ਇੱਧਰ ਆਓ ਯਾਰ ਲੈ ਕੇ।
ਤੁਹਾਡੇ ਕੋਲ ਆਰਟੀਆਈ ਹੈ, ਹੁਣੇ ਲਿਖ ਕੇ ਤੁਹਾਨੂੰ ਲੈ ਲਈ।
ਆਰਟੀਆਈ ਰਾਹੀਂ ਲੈ ਲਾਂਗੇ, ਨਾਲੇ ਐਫ ਆਈ ਆਰ ਤੁਹਾਡੇ ਬਿਆਨਾਂ ਤੇ ਦਰਜ ਹੋਈ ਯਾਰ।
ਹੋਰ ਫਿਰ ਤੋਂ ਆਰਟੀਆਈ ਲੈ ਲੈਣੀ ਆ।
ਤੁਸੀਂ ਐਫ ਆਈ ਆਰ ਸਾਡੇ ਭਲੇ ਮਾਨਸ ਬੰਦਿਆਂ ਤੇ ਦਰਜ ਕਰਾਤੀ ਆ।
ਅੰਕਲ, ਤੁਸੀਂ ਆਰਟੀਆਈ ਲੈ ਲੈਣੀ ਆ।
ਇਹ ਗੁੰਡਾਗਰਦੀ ਹੋਣੀ
ਯਾਰਾ ਗੁੰਡਾ ਕਰਦੀ ਆ,
ਉਹ ਨਹੀਂ, ਕੋਈ ਗੁੰਡਾ ਕਰਦੀ ਸਾਹਿਬ ਜੀ,
ਗੁੰਡਾਗਰਦੀ ਕਰਨ ਦੇ
ਦਫ਼ਤਰ ਸਾਡਾ ਨਹੀਂ ਯਾਰ,
ਪੁੱਛਿਆ ਪਾਣੀ
ਦਫ਼ਤਰ ਦਫ਼ਤਰ ਨਹੀਂ ਆਏ ਨਾ।
ਅਸੀਂ ਪੁੱਛ ਨਹੀਂ ਸਕਦੇ ਵੀ ਅਸੀਂ ਪੁੱਛ ਨਹੀਂ ਸਕਦੇ ਆਣ ਕੇ?
ਸਰ ਜੀ, ਕਾਇਦੇ ਕਾਨੂੰਨ ਨਾਲ ਪੁੱਛਣ ਦੇ ਵੀਡੀਓ ਆਉਂਦੇ ਆਉਣ ਕੀਤੀ, ਬਾਅਦ ਚ ਤੁਹਾਨੂੰ ਪੁੱਛਿਆ।
ਹੱਦ ਕਰਨ ਦੇ ਤੁਸੀਂ। ਕਾਇਦਾ ਕਾਨੂੰਨ ਹੀ ਆ, ਐਫ ਆਈ ਆਰ ਤੁਹਾਂ ਦਰਜ ਕਰਾਈ ਆ ਵੀ ਕਾਹਦੀ ਕਰਾਈ ਆ, ਸਾਨੂੰ ਇਹ ਤੇ ਦੱਸ ਦਿਓ।
ਬਸ ਇਹੋ ਪੁੱਛਿਆ, ਹੋਰ ਕੋਈ ਗੱਲ ਨਹੀਂ ਕੀਤੀ।
ਉਹ ਤੁਹਾਡੇ ਗੱਲ ਬਣਦੀ ਹੈ ਕੋਈ ਯਾਰ, ਕਾਗਜ਼ ਲੈਣਾ ਨਾ ਮੇਰਾ।
ਯਾਰ ਮੇਰੀ ਗੱਲ ਸੁਣੋ, ਅਸੀਂ ਚਾਹਲ ਸਾਹਿਬ ਇੱਕੋ ਗੱਲ ਪੁੱਛੀ ਆ ਵੀ ਐਫ ਆਈ ਆਰ ਤੁਹਾਂ ਦਰਜ ਕਰਾਈ।
ਤੇ ਮੈਂ ਤੁਹਾਨੂੰ ਕਿਹਾ ਵੀ ਆਪਣੇ ਆਪ ਨਾ ਆਪਣੀ ਪਾਰਟੀ ਕੋਲ ਨਕਲ ਲੈ ਲਓ।
ਯਾਰ ਆਰਟੀਆਈ ਲੈ ਲੈਣੇ, ਪਰ ਸਾਨੂੰ ਦੱਸ ਤੇ ਦਓ ਅਸੀਂ ਆਰਟੀਆਈ ਵਾਲੇ ਬੰਨੇ ਪੈਣਾ ਕਿਉਂ ਆ?
ਇਹ ਤਾਂ ਫੈਲ ਫੜੀ ਦਫ਼ਤਰ ਦੀ।
ਦੱਸ ਯਾਰ, ਫੈਲ ਹੈ ਗੱਲ ਭਾਈ ਸਰਜੀਤ ਸਿੰਘ, ਕੀ ਗੱਲ ਕਰਨ ਦੇ ਯਾਰ ਤੁਸੀਂ?
ਹੈਲੋ,
ਅਪਲਾਈ ਕਰ ਦੋ, ਦਸ ਰੁਪਏ ਦਾ ਪੋਸਟਰ ਆਰਡਰ ਲੈ ਕੇ ਕਰ ਦੋ।
ਚੱਲ ਲਿਆ ਯਾਰ, ਜਾ ਲਿਆ ਪੋਸਟਰ ਆਰਡਰ।
ਮੈਂ ਆਓ ਗੱਲ ਇੱਥੇ ਸ਼ਰੇਆਮ ਧਾਰੀਵਾਲ ਦੇ ਦਫ਼ਤਰ ਗੁੰਡਾਗਰਦੀ ਹੋਣੀ ਹੈ।
ਬਿੱਲੇ ਕਿੱਥੇ ਬਿੱਲਾ?
ਲੈ ਦੱਸ,
ਹੈਲੋ, ਆ ਦਫ਼ਤਰ ਸ਼ਰੇਆਮ ਰਮਨ ਸੰਧੂ ਆ ਪੰਜਾਹ ਬੰਦੇ ਆ ਕੇ ਗੁੰਡਾਗਰਦੀ ਕਰਦੇ ਆ ਜੀ, ਮੇਰੇ ਕੋਲ ਨਹੀਂ ਕੰਮ ਹੁੰਦਾ। ਪੰਜਾਹ ਬੰਦੇ ਆ ਕੇ ਸ਼ਰੇਆਮ ਗੁੰਡਾਗਰਦੀ, ਪੁਲਿਸ ਭੇਜੋ ਜੀ ਇੱਥੇ।
ਲੈ ਮੇਰੇ ਨਾਲ ਗੱਲ ਕਰਾ ਦੋ, ਮੇਰੇ ਨਾਲ ਗੱਲ ਕਰਾ ਦੋ।
ਬਣਾ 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 ਵੀਡੀਓ ਯਾਰ, ਬਣਾਏ
ਚੱਲ ਬਣਾ ਲਾ ਯਾਰ, ਬਣਾ। ਆਓ, ਇਹ ਨਾਅਰੇਬਾਜ਼ੀ ਕਰੋ ਬਾਹਰ, ਆਓ ਆਓ ਇੱਧਰ
ਬਣਾ ਕਰੋ
ਆ
ਆਓ, ਨਾਅਰੇਬਾਜ਼ੀ ਕਰੋ, ਬਣਾ ਵੀਡੀਓ ਸਾਡੀ।
ਕਰੋ ਕਰੋ ਚਲੋ, ਬਣਾਓ ਸਾਰੇ ਵੀਡੀਓ ਲੈ ਕੇ ਕਰੋ ਕਰੋ, ਬਣਾਓ ਸਾਰੇ ਵੀਡੀਓ
ਆ ਜਾ ਭਲਾ ਕੀ ਕਰ ਲੇਗਾ ਤੂੰ, ਮੈਂ ਵੇਖ।
ਸ਼ਾਂਤੀ ਨਾਲ ਗੱਲ ਸੁਣ ਕੇ ਨਾ, ਕੋਈ ਗੱਲ ਨਹੀਂ।
ਧੱਲਿਆ ਦੇ ਬਣਾ ਮੁਲਾਜ਼ਮਾਂ ਹੀ ਸਾਨੂੰ ਸਾਹਿਬ ਜੀ।
ਕਰੋ।
ਨਜਾਇਜ਼ ਪਰਚੇ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। ਨਜਾਇਜ਼ ਪਰਚਾ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। ਨਜਾਇਜ਼ ਪਰਚਾ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। ਆਓ ਚੱਲੀਏ, ਆਓ ਵੇਖਨੇ ਭਲਾ ਕਿੰਨੇ ਕੁੜੀ ਆ ਉੱਥੇ ਰੋਡ ਜਾਮ ਕਰਨਾ ਸੀ। ਚਲੋ, ਸਾਡੇ ਕੋਲ ਜਮਾਬੰਦੀ ਆਈ ਨਹੀਂ
ਨਹੀਂ ਆਈ, ਮੇਰੇ ਕੋਲ ਨਹੀਂ ਆਈ।
ਅਸੀਂ ਤਾਂ ਕੋਈ ਹਰ ਪਾਰਟੀ ਪੜਾਈ ਕਰੋ ਇਦਾਂ ਦੇ ਤੁਹਾਡੇ ਕਹਿੰਦੇ ਪਾ ਕੇ ਦੇਣਾ।
ਲਿਖਤੀ। ਯਾਰ ਉਹ ਗੱਲ ਸਾਡੀ ਤੇ ਸੁਣਦਾ ਨਹੀਂ ਤੂੰ ਯਾਰ।
ਤੁਸੀਂ ਤੇ ਸ਼ਰੇਆਮ ਇਹਦਾ ਗੁੰਡਾਗਰਦੀ ਕਰਕੇ ਆ ਇੱਕ ਪਰਚਾ ਹੋਰ ਕਰਾਉਣਾ ਜੀ।
ਦੱਸ ਕਿ ਕਿਹੜਾ ਪਰਚਾ ਕਰਨਾ, ਕੀ ਕਰਨਾ ਲੈਣਾ, ਕੀ ਆਰਟੀਆਈ ਨਕਲ ਅਪਲਾਈ ਕਰ ਦਿੰਦੇ ਆ।
ਮੈਂ ਹੁਣੇ ਲਿਖ ਦੇਣਾ ਥਾਣੇ, ਤੁਸੀਂ ਲਿਖੋ ਸਾਡੇ ਕੋਲ ਆਰਟੀ ਨਕਲ ਪੜਾਈ ਕਰੋ, ਮੈਂ ਹੁਣੇ ਲਿਖ ਦੇਣਾ। ਕਰੋ ਪੜਾਈ ਸਾਡੇ ਕੋਲ ਇਦਾਂ ਦੀ ਪਾ ਆ ਕੇ।
ਦੱਸ ਹੈ ਗੱਲ ਕਰਨ ਵਾਲੀ
ਹਾਂਜੀ, ਅੱਜ ਵੀਡੀਓ ਬੋਲਦਾ ਧਾਰੀਵਾਲ ਜੀ। ਐਸ ਐਚ ਓ ਸਾਹਿਬ ਦੋ ਮਿੰਟ ਕਿੱਥੇ ਭੇਜੋ। ਇਦਾਂ ਦੀ ਗੁੰਡਾਗਰਦੀ ਕਰਦੇ ਤੁਸੀਂ ਤੁਸੀਂ ਸ਼ਰੇਆਮ ਗੁੰਡਾਗਰਦੀ ਕਰਨ ਦੇ ਜੇ।
ਯਾਰ? ਹੈ ਦੱਸਾਂ ਗੱਲ, ਮੈਨੂੰ ਤਾਂ ਤੁਹਾਨੂੰ ਸਮਝ ਨਹੀਂ ਲੱਗਣ ਡਈ ਤੁਹਾਡੀ ਯਾਰ। ਤੁਸੀਂ ਫੇਰ ਉਹ ਗੱਲ ਕਰੀ ਜਾਂਦੇ।
ਵੀਡੀਓ ਸਾਡੇ ਕੋਲ ਨਹੀਂ ਆ।
ਅਸੀਂ ਚਾਹ ਸਾਹਿਬ ਕੋਈ ਗੱਲ ਕਰਦੇ ਜਾ ਕਰਾ ਲੈ ਯਾਰ ਪਰਚਾ ਦਰਜ, ਤੂੰ ਕਰਾ ਲੈਣਾ, ਅਸੀਂ ਕਰਾ ਲੈਨੇ ਆਹ ਅਸੀਂ ਕਰਾ, ਅਸੀਂ ਤੈਨੂੰ ਭਲਾ ਕਰਾ ਦੇਣੇ ਤੇਰੇ ਤੇ।
ਤੁਸੀਂ ਸਾਡੇ ਕੋਲ ਨਕਲ ਪੜਾਈ ਕਰੋ, ਹੁਣੇ ਕਰੋ ਨਾ ਪਰਚਾ ਦਰਜ ਕਰਾਓ। ਜਿਹੜਾ ਪਰਚਾ ਬੈਠਾ ਹੁਣੇ ਪਰਚਾ ਦਰਜ ਕਰਦੇ ਕਰਾਓ ਪਰਚਾ ਦਰਜ। ਉਹ ਤੁਹਾਡਾ ਕਾਨੂੰਨ ਹੈ, ਤੁਹਾਨੂੰ ਤੁਸੀਂ ਸਾਡੇ ਕੋਲ ਨਕਲ ਲਓ ਆਪਣੀ ਨਕਲ ਤੇ ਨਕਲ ਪੜਾਈ ਕਰੋ।
ਹੱਦ ਕਰਨ ਡਿਆ ਯਾਰ ਤੂੰ। ਅਸੀਂ ਪੁੱਛ ਨਹੀਂ ਸਕਦੇ ਯਾਰ? ਤੇ ਨਕਲ ਅਪਲਾਈ ਕਰ ਦਿੰਦੇ ਯਾਰ।
ਇਦਾਂ ਦਾ ਕਾਨੂੰਨ ਫਾਈਲ ਦਵਾਂ ਮੈਂ।
ਹੱਦ ਕਰਨ ਡੇ ਯਾਰ ਤੁਸੀਂ।
ਤੁਸੀਂ ਨਵੀਂ ਗੱਲ ਹੈ, ਆ ਗਿਆ ਬਹਿ ਕੇ ਆਪਣੀ ਨਕਲ ਲਓ, ਹਾਂ ਨਕਲ ਲੈ ਲਓ ਆਪਣੀ।
ਸਾਹਿਬ ਜੀ, ਸਾਹਿਬ ਜੀ, ਤੁਹਾਨੂੰ ਕਰ ਦਿੰਦੇ ਆਈਟੀ ਕਰ ਲੈਂਦੇ ਭਲਾ।
ਉਹ
ਆ ਲੈ ਲੈਂਦੇ, ਕੋਈ ਗੱਲ
ਇਦਾਂ
ਯਾਰ ਭਾਜੀ ਮੇਰੇ ਗੱਲ
ਨਹੀਂ।
ਕਾਨੂੰਨ ਦੇ
ਸੁਣੋ, ਐਵੇਂ ਯਾਰ ਹਾਲ ਨਹੀਂ ਗੱਲ ਕਰੀਦੀ ਯਾਰ।
ਤੁਸੀਂ ਕੋਈ ਗੱਲ ਨਹੀਂ, ਲੈ ਲੈਂਦੇ ਆਪਾਂ ਆਰਟੀਆਈ।
ਨਵੀਂ ਗੱਲ ਆ
ਇਹ ਆ ਆ ਹੁਣ ਡਰਾਉਣ ਡੇ ਆ।
ਤੁਸੀਂ ਕਰਾਉਂਦੇ ਇਹਨੂੰ, ਤੁਸੀਂ ਕਰਾਉਂਦੇ ਮੈਨੂੰ।
ਨਹੀਂ, ਤੁਸੀਂ ਹੁਣ ਡਰਾਉਣ ਡੇ ਹੋ, ਹੱਦ ਕਰਨ ਡੇ ਤੁਸੀਂ।
ਮੈਂ ਹੁਣੇ ਗੱਲ ਕਰਨਾ ਅਸਲ
ਕਰ ਲਓ ਯਾਰ, ਮੈਂ ਵੀ ਕਰ ਲੈਣਾ ਯਾਰ।
ਮੈਂ ਹੁਣੇ ਪਰਚਾ ਕਰਾਉਣਾ। ਆਓ ਬਾਹਰ, ਗੇਟ ਬੰਦ ਕਰ, ਤੇ ਪਰਚਾ ਕਰਾਉਣਾ।
ਯਾਰ ਇਹ ਪ੍ਰੈਸ ਰਿਪੋਰਟਰ ਲਾਓ ਤੁਸੀਂ, ਆਓ।
ਬਾਹਰ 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 ਗੇਟ ਬੰਦ ਕਰ। ਤੈਂ ਤੂੰ ਚੱਕ ਤੇ ਤੇ ਮੈਂ ਹੁਣੇ।
ਹੈ ਦੱਸ। ਮੁਰਦਾਬਾਦ, ਮੁਰਦਾਬਾਦ। ਨਜਾਇਜ਼ ਪਰਚੇ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। ਨਜਾਇਜ਼ ਪਰਚਾ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। ਨਜਾਇਜ਼ ਪਰਚਾ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। ਆਓ ਚੱਲੀਏ।
ਵੇਖੋ ਜੀ, ਮੈਂ ਅੱਜ ਸਵੇਰੇ ਜਦੋਂ ਉੱਠਿਆ ਤੇ ਮੇਰੇ ਜਿਹੜੇ ਸਾਬਕਾ ਮੈਂਬਰ ਪੰਚਾਇਤ ਗੁਰਮੁਖ ਸਿੰਘ ਹੁਣੀ, ਬਲਬੀਰ ਸਿੰਘ ਹੁਣੀ ਤੇ ਮਨਪ੍ਰੀਤ ਸਾਡਾ ਅਵਤਾਰ ਸਿੰਘ ਹੁਣੀ ਜਿਹੜੇ ਆ, ਇਹਨਾਂ ਦੇ ਉੱਤੇ ਇੱਕ ਐਫ ਆਈ ਆਰ ਦਰਜ ਹੋ ਗਈ ਆ। ਐਫ ਆਈ ਆਰ ਨੰਬਰ ਇੱਕ ਆ, ਥਾਣਾ ਸੇਖਵਾਂ 'ਚ ਦਰਜ ਹੋਈ ਆ ਔਰ ਇਹਨਾਂ ਬੰਦਿਆਂ ਨੂੰ ਘਰੋਂ ਜਿਹੜਾ ਵਾ ਉਹ ਪੁਲਿਸ ਵੱਲੋਂ ਲਿਆਂਦਾ ਗਿਆ ਵੀ ਤੁਹਾਡੇ ਤੇ ਐਫ ਆਈ ਆਰ ਦਰਜ ਹੋਈ ਆ ਬੀਡੀਪੀਓ ਧਾਰੀਵਾਲ ਦੇ ਬਿਆਨਾਂ ਤੇ। ਅਸੀਂ ਚੌਂਕੀ ਗਏ ਆ, ਉਹਨਾਂ ਨੇ ਡਿਪਟੀ ਸਾਹਿਬ ਵੀ ਉੱਥੇ ਆਏ ਆ, ਐਸਐਚਓ ਸੇਖਵਾਂ ਵੀ ਆਏ ਆ। ਉਹਨਾਂ ਕਿਹਾ ਕਿ ਬੀਡੀਓ ਧਾਰੀਵਾਲ ਨੇ ਕਿਹਾ ਕਿ ਮੇਰੇ ਨਾਲ ਮਿਸਬਿਹੇਵ ਇਹਨਾਂ ਬੰਦਿਆਂ ਨੇ ਕੀਤਾ ਔਰ ਜਿਹੜੀ ਆ ਨਜਾਇਜ਼ ਕਬਜ਼ਾ ਇਹਨਾਂ ਕੋਲ ਆ। ਵੇਖੋ, ਨਜਾਇਜ਼ ਕਬਜ਼ਾ ਜਿਹੜਾ ਰੈਵੀਨਿਊ ਰਿਕਾਰਡ ਦੇ ਹਿਸਾਬ ਨਾਲ ਸਬ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਦੇ ਜਿਹੜੇ ਪਟਵਾਰੀ ਗਿਰਦੌਰ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਆ ਕੋਈ ਇੱਕ ਡੇਢ ਸਾਲ ਪਹਿਲੋਂ। ਉਸ ਤੋਂ ਬਾਅਦ ਜਿਹੜਾ ਕੋਈ ਵੀ ਨਜਾਇਜ਼ ਕਬਜ਼ਾ ਨਹੀਂ, ਛੱਪੜ ਦਾ ਕੰਮ ਚੱਲ ਰਿਹਾ। ਇਹਨਾਂ ਬੰਦਿਆਂ ਦੀ ਆਪਣੀ ਜੱਦੀ ਮਾਲਕੀ ਆ, ਜਿਹੜੀ ਬਿਲਕੁਲ ਇਹਨਾਂ ਦੀ ਆਪਣੀ ਮਾਲਕੀ ਦੇ ਵਿੱਚ ਇਹਨਾਂ ਨੇ ਆਪਣਾ ਬਣਾਇਆ ਘਰ। ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਬੀਡੀਓ ਧਾਰੀਵਾਲ ਵੱਲੋਂ ਹੋਈ ਆ, ਪੁਲਿਸ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਨੇ, ਐਸਐਚਓ ਸਾਹਿਬ ਨੇ ਕਿਹਾ ਕਿ ਇਹਨਾਂ ਬੰਦਿਆਂ ਨੂੰ ਲੈ ਜਾਓ। ਉਹਨਾਂ ਦੇ ਬਿਆਨਾਂ ਤੇ ਅਸੀਂ ਜਿਹੜੀ ਆ ਐਫ ਆਈ ਆਰ ਦਰਜ ਕੀਤੀ ਆ। ਅਸੀਂ ਧਾਰੀਵਾਲ ਬੀਡੀਓ ਜਿਹੜੇ ਗੁਰਜੀਤ ਸਿੰਘ ਚਾਹਲ ਆ, ਉਹਨਾਂ ਕੋਲ ਗਏ ਆ। ਸਾਰੇ ਪਿੰਡ ਦੇ, ਡੁੱਡੀਪੁਰ ਦੀ ਸਾਰੀ ਨੁਮਾਇੰਦਾ ਪੰਚਾਇਤ ਮੈਂਬਰ, ਸਰਪੰਚ ਔਰ ਸਾਰੇ ਮੋਤਬਰ ਬੰਦੇ ਉੱਥੇ ਗਏ ਆ। ਉਹਨਾਂ ਨੂੰ ਕਿਹਾ ਵੀ ਬੀਡੀਓ ਸਾਹਿਬ, ਆ ਜਿਹੜੀ ਤੁਹਾਡੇ ਵੱਲੋਂ ਐਫ ਆਈ ਆਰ ਦਰਜ ਹੋਈ ਆ ਥਾਣਾ ਸੇਖਵਾਂ 'ਚ, ਇੱਕ ਨੰਬਰ ਐਫ ਆਈ ਆਰ ਆ ਇਹ ਜਿਹੜੀ ਆ, ਇਹਦੀ ਸਾਨੂੰ ਦੱਸ ਦਿਓ ਕਿ ਇਹਨਾਂ ਬੰਦਿਆਂ ਦੇ ਵਿੱਚੋਂ ਤੁਸੀਂ ਤੁਹਾਡੇ ਨਾਲ ਪਛਾਣ ਕਰ ਦਿਓ ਕਿ ਤੁਹਾਡੇ ਨਾਲ ਕੋਈ ਮਿਸਬਿਹੇਵ ਹੋਇਆ ਹੋਏ ਜਾਂ ਇਹਨਾਂ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਏ। ਬੀਡੀਓ ਧਾਰੀਵਾਲ ਦਾ ਵਤੀਰਾ ਬਹੁਤ ਮਾੜਾ ਹੀ, ਨਿੰਦਨਯੋਗ ਹੀ। ਇਹ ਜਿਹੜਾ ਬਲਾਕ ਆ, ਇਹਦੇ ਵਿੱਚ ਕੋਈ ਵੀ ਜਿਹੜੇ ਬਲਾਕ ਦੇ ਪਿੰਡਾਂ ਦੇ ਵਿੱਚੋਂ ਨੁਮਾਇੰਦਾ ਆ ਸਕਦਾ, ਬੀਡੀਓ ਨਾਲ ਗੱਲ ਕਰ ਸਕਦਾ। ਸਾਰੇ ਮੋਤਬਰ ਬੰਦੇ, ਮੈਂਬਰ ਪੰਚਾਇਤ ਔਰ ਸਰਪੰਚ, ਲਾਗੇ ਲਾਗੇ ਪਿੰਡਾਂ ਦੇ ਵੀ ਸਾਬਕਾ ਸਰਪੰਚ ਉੱਥੇ ਗਏ ਆ। ਬੀਡੀਓ ਨੇ ਬਿਲਕੁਲ ਆਨਾਕਾਨੀ ਕੀਤੀ ਆ, ਸਾਡੇ ਬੰਦਿਆਂ ਨੂੰ ਸਗੋਂ ਦਬਕੇ ਮਾਰੇ ਆ ਵੀ ਬਿਲਕੁਲ ਮੇਰੇ ਦਫ਼ਤਰ 'ਚੋਂ ਬਾਹਰ ਹੋ ਜਾਓ, ਜਿਹੜਾ ਕਿ ਦਫ਼ਤਰ ਜਿਹੜਾ ਲੋਕਾਂ ਵਾਸਤੇ ਬਣਿਆ। ਸੋ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਆ, ਡੀਸੀ ਗੁਰਦਾਸਪੁਰ, ਐਸਐਸਪੀ ਬਟਾਲਾ, ਉਹਨਾਂ ਨੂੰ ਬੇਨਤੀ ਕਰਨਾ ਕਿ ਜਿਹੜੀ ਇਹ ਐਫ ਆਈ ਆਰ ਹੋਈ ਆ, ਇਹਦੀ ਜਿਹੜੀ ਆ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਔਰ ਇਹਨੂੰ ਰੱਦ ਕੀਤਾ ਜਾਵੇ।
ਅਗਰ ਨਹੀਂ ਰੱਦ ਹੁੰਦੀ ਤੇ?
ਜੇ ਨਹੀਂ ਰੱਦ ਹੁੰਦੀ ਤੇ ਅਸੀਂ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਆ, ਐਸਐਸਪੀ ਸਾਹਿਬ ਦੇ ਗੱਲ ਨਹੀਂ ਹੋਈ, ਰੀਡਰ ਸਾਹਿਬ ਨਾਲ ਗੱਲ ਹੋਈ ਆ। ਬੀਡੀਓ ਨੂੰ ਅਸੀਂ ਜਾ ਕੇ ਦੱਸ ਆਏ ਆ। ਫੇਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ, ਉਹਦੇ ਨਾਲ ਗੱਲ ਕਰਕੇ, ਸਾਰੇ ਹਲਕਾ ਇੰਚਾਰਜਾਂ ਨਾਲ ਗੱਲ ਕਰਕੇ ਵੱਡੀ ਐਜੀਟੇਸ਼ਨ ਕਰਾਂਗੇ।